70 ਜਿਹੜੇ ਕੈਮਰੇ ਹੈ ਉਹ ਚਲਾਏ ਹੈਗੇ ਆ। ਇਹਦੇ ਵਿੱਚੋਂ ਕੁਝ ANPR cameras ਵੀ ਹੈਗੇ ਆ ਜਿਹੜੇ ਨੰਬਰ ਪਲੇਟ ਵੀ ਰੀਡ ਕਰਦੇ ਹੈਗੇ ਆ। ਤਾਂ ਇਹਦੇ ਨਾਲ ਜਿਹੜਾ ਹੈਗਾ ਸਾਨੂੰ ਕ੍ਰਾਈਮ ਟਰੇਸਿੰਗ ਦੇ ਵਿੱਚ ਵੀ ਹੈਲਪ ਹੋਏਗੀ, ਅਸੀਂ ਕ੍ਰਾਈਮ ਨੂੰ ਪ੍ਰੀਵੈਂਟ ਵੀ ਕਰ ਪਾਵਾਂਗੇ।
ਜਿਹੜੇ ਕੋਈ ਵੀ ਬੰਦਾ ਵਾਇਓਲੇਟ ਕਰੇਗਾ ਇਸ ਸਟ੍ਰੈਚ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਟ੍ਰੈਫਿਕ ਰੈਗੂਲੇਸ਼ਨ, ਜਿਹੜਾ ਵਿਜ਼ੀਬਲ ਹੈ, ਜਿੱਦਾਂ ਤਿੰਨ ਚੜ੍ਹੇ ਹੋਏ ਹੈ, ਵਿਦਆਊਟ ਹੈਲਮਟ ਹੈ, ਕੋਈ ਸਿਗਨਲ police ਦਿੰਦੀ ਉਹਨੂੰ ਦੇ ਕੇ ਭੱਜ ਜਾਂਦਾ ਹੈ, ਰੋਂਗ ਪਾਰਕਿੰਗ ਕੀਤੀ ਹੋਈ ਹੈ, ਜਾਂ ਕੋਈ ਵੀ ਵਿਜ਼ੀਬਲ ਇਹੋ ਜਿਹਾ police ਜਿਹੜੀ ਟ੍ਰੈਫਿਕ ਰੈਗੂਲੇਸ਼ਨ ਨੂੰ ਪਾਲਣਾ ਨਹੀਂ ਕਰੇਗਾ, ਉਹਦਾ ਚਲਾਨ ਹੁਣ ਅਸੀਂ ਆਫਿਸ ਦੇ ਵਿੱਚੋਂ ਹੀ ਕੱਟ ਕੇ ਉਹਨੂੰ ਈ ਚਲਾਨ ਰਸਤੇ। ਜਿਹੜਾ ਬੜਾ ਪੁਰਾਣਾ ਜ਼ਿਕਰ ਕਰ ਦਿੱਤਾ, ਜਿਹਦੇ ਵਿੱਚ ਸ਼ਹਿਰ ਦੇ ਲੋਕਾਂ ਦੇ ਸਹਿਯੋਗ ਨਾਲ ਅਸੀਂ ਸ਼ਹਿਰ ਨੂੰ 34 ਬੀਟਾਂ 'ਚ ਡਿਵਾਈਡ ਕੀਤਾ ਸੀ ਔਰ ਬਕਾਇਦਾ ਟ੍ਰੇਨਿੰਗ ਦੇ ਕੇ ਜਿਹੜੇ ਸੀਗੇ ਅਸੀਂ CPO scheme ਚਲਾਈ ਸੀ ਔਰ ਉਹਦੇ
ਕਿ ਚੋਰ ਉਚੱਕੇ ਮਾੜੇ ਅਨਸਰ ਹੁਣ ਸਲਾਖਾਂ ਦੇ ਪਿੱਛੇ ਜਾਣਗੇ, ਲੜਦੀ ਜਿਨ੍ਹਾਂ ਦੇ ਮੱਖ। ਦੋਸਤੋ, ਜੇ police ਹੱਥ ਦਵੇ ਤਾਂ ਗੱਡੀ ਨਾ ਭਜਾਣਾ, ਕਿਉਂਕਿ ਗੱਡੀ ਭਜਾ ਕੇ ਤੁਸੀਂ ਹੋ ਨਹੀਂ ਸਕਦੇ ਵੱਖ। ਦੋਸਤੋ, ਕੌਣ ਸੱਚਾ ਕੌਣ ਝੂਠਾ ਹਰ ਇੱਕ ਦਾ ਸਾਹਮਣੇ ਆਵੇਗਾ ਪੱਖ ਦੋਸਤੋ, ਕਿਉਂਕਿ ਨਵਾਂ ਸ਼ਹਿਰ ਦੇ ਹਰ ਇੱਕ ਮਹੱਤਵਪੂਰਨ ਥਾਂ ਤੇ, ਨਵਾਂ ਸ਼ਹਿਰ ਦੇ ਹਰ ਇੱਕ ਕੋਨੇ ਤੇ police ਦੀ ਨਿਗਰਾਨੀ ਕਰੇਗੀ ਤੀਜੀ ਅੱਖ ਦੋਸਤੋ, police ਦੀ ਤੀਜੀ ਅੱਖ ਦੋਸਤੋ, police ਦੀ ਤੀਜੀ ਅੱਖ ਦੋਸਤੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਨਵੇਂ ਸਾਲ ਵਿੱਚ, ਨਵੇਂ ਸ਼ਹਿਰ ਵਿੱਚ, ਨਵੇਂ ਤਕਨੀਕੀ ਕਦਮਾਂ ਦੇ ਨਾਲ ਸ਼ਹਿਰ ਦੀ ਸੁਰੱਖਿਆ ਵਿੱਚ nawanshahr police ਵੱਲੋਂ ਇੱਕ ਨਵਾਂ ਪੰਨਾ ਜੋੜਿਆ ਗਿਆ। ਨਵਾਂ ਸ਼ਹਿਰ ਵਿੱਚ ਸੁਰੱਖਿਆ ਦਾ ਵਿਸਥਾਰ ਕੀਤਾ ਗਿਆ ਔਰ ਜੁਰਮ ਨੂੰ ਰੋਕਣ ਵਿੱਚ ਇੱਕ ਇਨਕਲਾਬੀ ਪਹਿਲ ਕਦਮੀ ਹੈ। ਦੱਸ ਦਈਏ, ਆਪ ਸਭ ਨੇ ਅਮੂਮਨ ਅੱਜ ਕੱਲ੍ਹ ਦੇ ਦਿਨਾਂ ਵਿੱਚ ਹਰ ਇੱਕ ਦੁਕਾਨ ਅਤੇ ਹਰ ਇੱਕ ਮਾਲ ਦੇ ਬਾਹਰ ਪੜ੍ਹਿਆ ਹੋਣਾ, ਜਦੋਂ ਬੰਦਾ ਐਂਟਰੀ ਲੈਂਦਾ ਹੈ ਲਿਖਿਆ ਹੁੰਦਾ ਕਿ ਤੁਸੀਂ CCTV ਕੈਮਰੇ ਦੀ ਨਿਗਰਾਨੀ ਹੇਠਾਂ ਹੋ। ਤਾਂ ਦੱਸ ਦਈਏ, ਹੁਣ ਪੂਰਾ ਨਵਾਂ ਸ਼ਹਿਰ ਜਿਹੜਾ ਆ ਉਹ CCTV ਕੈਮਰੇ ਦੀ ਨਿਗਰਾਨੀ ਹੇਠ ਹੈ। ਮਤਲਬ ਹਰ ਇੱਕ ਦਾਖਲੇ ਥੱਲੇ ਤੇ ਹਰ ਇੱਕ ਨਿਕਾਸੀ ਤੇ police ਦੀ ਬਾਰੀਕ ਨਜ਼ਰ ਰਹੇਗੀ, ਬਾਜ ਵਰਗੀ ਨਜ਼ਰ ਰਹੇਗੀ। ਕੋਈ ਵੀ ਬੰਦਾ ਕਿਸੇ ਪਾਸਿਓਂ ਵੀ ਐਂਟਰੀ ਲੈਂਦਾ ਸ਼ਹਿਰ ਦੇ ਚਾਰ ਚਫੇਰੇ ਤੋਂ, ਆਊਟਸਕਰਟਸ ਤੋਂ, ਤੇ ਕਿਹੜੇ ਪਾਸਿਓਂ ਨਿਕਲ ਜਾਂਦਾ, police ਇਸ ਗੱਲ ਤੋਂ ਹੁਣ ਜਾਣੂ ਰਹੇਗੀ। ਕੀ ਇਹ ਗੱਲ ਪੋਸੀਬਲ ਹੈ? ਇਹ ਲੋਕਾਂ ਦੇ ਸਵਾਲ ਹੋਣਗੇ। ਤਾਂ ਦੱਸ ਦਈਏ, police ਨੇ 70 ਕੈਮਰਾ ਇੰਸਟਾਲ ਕੀਤੇ ਨੇ ਨਵਾਂ ਸ਼ਹਿਰ ਦੇ ਕਿਸ ਏਰੀਆ ਦੇ ਅੰਦਰ, ਔਰ ਨਾਲ ਦੀ ਨਾਲ ਜਿਹੜੇ ਵੀ ਨੁੱਕ ਐਂਡ ਕ੍ਰੈਨੀਜ਼ ਨੇ ਉਹਨਾਂ ਨੂੰ ਵੀ ਕਵਰ ਕੀਤਾ ਹੈ। ਔਰ ਜੇ ਕੈਮਰਿਆਂ ਦੀ ਗੱਲ ਕਰੀਏ ਤਾਂ ਕੈਮਰੇ ਦੀ ਅਬਿਲਿਟੀ ਇਹੋ ਜਿਹੀ ਹੈ ਕਿ ਬੋਥ ਡੇ ਟਾਈਮ ਅਤੇ ਨਾਈਟ ਟਾਈਮ ਕੰਡੀਸ਼ਨ ਜਿਹੋ ਜਿਹੀ ਮਰਜ਼ੀ ਹੋਵੇ, ਚਾਹੇ ਲਾਈਟ ਲੋ ਹੋਵੇ, ਚਾਹੇ ਲਾਈਟ ਨੋ ਹੋਵੇ, ਇਹ ਕੈਮਰਾਸ ਜਿਹੜੇ ਨੇ ਲਾਰਜਰ ਜ਼ੂਮ ਦੀ ਇਹਨਾਂ ਦੀ ਕਪੈਸਿਟੀ ਹੈ। ਔਰ ਜਿਹੜੀ ਨੰਬਰ ਪਲੇਟ ਹੈ, ਪਹਿਲਾਂ ਕੀ ਹੁੰਦਾ ਸੀ ਕਿ ਗੱਡੀ ਤਾਂ ਆ ਜਾਂਦੀ ਸੀਗੀ ਕੈਮਰੇ ਦੇ ਅੰਦਰ, ਲੇਕਿਨ ਜਿਹੜੇ ਨੰਬਰ ਪਲੇਟ ਹੈ ਉਹਦੇ ਉੱਤੋਂ ਨੰਬਰ ਗੱਡੀ ਦਾ ਨਹੀਂ ਪੜ੍ਹਿਆ ਜਾਂਦਾ ਸੀ, ਜੋ ਰਜਿਸਟਰਡ ਨੰਬਰ ਸੀ ਉਹ ਪੜ੍ਹਿਆ ਨਹੀਂ ਸੀ ਜਾਂਦਾ। ਤਾਂ ਹੁਣ ਇਹਨਾਂ ਕੈਮਰਿਆਂ ਦੀ ਜਿਹੜੀ ਜ਼ੂਮ ਦੀ ਕਪੈਸਿਟੀ ਹੈ ਉਹ ਬਹੁਤ ਲਾਰਜਰ ਹੈ, ਲਾਰਜਰ ਏਰੀਆ ਕਵਰ ਕਰਦੇ ਆ। ਤਾਂ ਨੰਬਰ ਪਲੇਟ ਜਿਹੜੀ ਹੈ, ਨੰਬਰ ਪਲੇਟ ਦੇ ਉੱਤੇ ਨੰਬਰ ਲਿਖੇ ਆ, ਬੜੇ ਆਸਾਨੀ ਨਾਲ ਐਫੀਸ਼ੀਐਂਟਲੀ ਪੜ੍ਹੇ ਜਾਣਗੇ ਔਰ ਨਾਲ ਦੀ ਨਾਲ ਗੱਡੀ ਦੇ ਅੰਦਰ ਜਿਹੜਾ ਵਿਅਕਤੀ ਬੈਠਾ ਆ ਉਸ ਨੂੰ ਵੀ ਡਿਟੈਕਟ ਕੀਤਾ ਜਾ ਸਕਦਾ। ਗੱਡੀ ਦੇ ਅੰਦਰ ਜਿਹੜਾ ਵਿਅਕਤੀ ਬੈਠਾ ਆ ਉਸ ਦੀ ਤਸਵੀਰ ਵੀ ਜਿਹੜੀ ਆ ਕ੍ਰਿਸਟਲ ਕਲੀਅਰ ਆਵੇਗੀ। ਤਾਂ ਨਵਾਂ ਸ਼ਹਿਰ ਦੇ ਅੰਦਰ ਜੁਰਮ ਨੂੰ ਰੋਕਣ ਲਈ ਅਤੇ ਹਾਲਾਤਾਂ ਉੱਤੇ ਨਜ਼ਰ ਰੱਖਣ ਲਈ ਇਹ ਜਿਹੜੇ ਕੈਮਰਾਸ ਨੇ ਬਹੁਤ ਮਦਦਗਾਰ ਸਾਬਤ ਹੋਣ ਵਾਲੇ ਆ। ਅਤੇ ਹੁਣ ਜੇਕਰ ਬੰਦੇ ਟ੍ਰਿਪਲਿੰਗ ਕਰਦੇ ਆ ਮੋਟਰਸਾਈਕਲ ਦੇ ਉੱਤੇ ਜਾਂ ਗੱਡੀ ਨੂੰ ਰੋਂਗ ਪਾਰਕ ਕੀਤਾ, ਤਾਂ ਇਹਨਾਂ ਕੈਮਰਿਆਸ ਦੀ ਮਦਦ ਦੇ ਨਾਲ, ਇਹਨਾਂ ਕੈਮਰਾਸ ਦੀ ਮਦਦ ਦੇ ਨਾਲ ਉਹਨਾਂ ਦੇ ਚਲਾਨ ਵੀ ਕੀਤੇ ਜਾਣਗੇ। ਤਾਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਜਦੋਂ ਨਵਾਂ ਸ਼ਹਿਰ ਦੇ SSP doctor Mehtab Singh Virk ਇਹਨਾਂ 70 ਕੈਮਰਿਆਂ ਦਾ ਜਿਹਨਾਂ ਨੂੰ ਇੰਸਟਾਲ ਕੀਤਾ ਗਿਆ, ਉਹਨਾਂ ਦਾ ਉਦਘਾਟਨ ਕਰਨ ਲਈ ਸਿਟੀ ਥਾਣੇ ਪਹੁੰਚਦੇ ਆ। ਉਸ ਤੋਂ ਬਾਅਦ ਖਬਰ ਨੂੰ ਹੋਰ ਵਿਸਥਾਰ ਨਾਲ ਦੱਸਾਂਗੇ।
ਸਭ ਤੋਂ ਪਹਿਲਾਂ ਤਾਂ ਮੈਂ ਨਵਾਂਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਦੀ ਵਧਾਈ ਦਿੰਦਾ ਹਾਂ। ਨਵਾਂ ਸਾਲ ਸਭ ਲਈ ਖੁਸ਼ੀਆਂ ਲੈ ਕੇ ਆਵੇ। ਇੱਥੇ ਮੈਂ ਥੋੜ੍ਹਾ ਆਪਣੇ ਪਿਛਲੇ ਸਾਲ ਦੀ ਕਾਰਜਕਾਰੀ ਬਾਰੇ ਵੀ ਸਾਰਿਆਂ ਨੂੰ ਦੱਸਣਾ ਚਾਹਾਂਗਾ। ਪਿਛਲੇ ਸਾਲ ਦੇ ਵਿੱਚ ਅਸੀਂ ਟੋਟਲ 572 NDPS ਦੇ ਪਰਚੇ ਜਿਹੜੇ ਰਜਿਸਟਰ ਕੀਤੇ ਹੈ ਅਤੇ ਟੋਟਲ 639 ਜਿਹੜੇ ਨਸ਼ਾ ਸਮਗਲਰ ਹੈ ਉਹਨਾਂ ਨੂੰ ਅਸੀਂ ਜੇਲ੍ਹ ਭੇਜਿਆ ਅਤੇ ਕਾਫੀ ਜਿਹੜੇ ਸਮਗਲਰ ਹੈ ਉਹਨਾਂ ਦੀ ਜਿਹੜੀ ਪ੍ਰੋਪਰਟੀ ਹੈ ਉਹ ਵੀ ਫਰੀਜ਼ ਕੀਤੀ ਗਈ ਹੈ। ਪਿਛਲੇ ਸਾਲ 2 ਕਰੋੜ ਤੋਂ ਉੱਤੇ ਦੀ ਪ੍ਰੋਪਰਟੀ ਨਵਾਂਸ਼ਹਿਰ ਜ਼ਿਲ੍ਹੇ ਦੇ ਵਿੱਚ ਫਰੀਜ਼ ਹੋਈ ਹੈ। ਅਤੇ ਇਸੇ ਲੜੀ ਨੂੰ ਮੁੱਖ ਰੱਖਦੇ ਹੋਏ ਇੱਥੇ DSP Nawanshahr ਨੇ ਇੱਕ ਇਨੀਸ਼ੀਏਟਿਵ ਲਿਆ ਹੈਗਾ। ਇਹਦੇ ਵਿੱਚ ਅਸੀਂ ਸਿਟੀ ਦੇ ਵਿੱਚ ਟੋਟਲ 70 ਜਿਹੜੇ ਕੈਮਰੇ ਹੈ ਉਹ ਚਲਾਏ ਹੈਗੇ ਆ। ਇਹਦੇ ਵਿੱਚੋਂ ਕੁਝ ANPR cameras ਵੀ ਹੈਗੇ ਆ ਜਿਹੜੇ ਨੰਬਰ ਪਲੇਟ ਵੀ ਰੀਡ ਕਰਦੇ ਹੈਗੇ ਆ। ਤਾਂ ਇਹਦੇ ਨਾਲ ਜਿਹੜਾ ਹੈਗਾ ਸਾਨੂੰ ਕ੍ਰਾਈਮ ਟਰੇਸਿੰਗ ਦੇ ਵਿੱਚ ਵੀ ਹੈਲਪ ਹੋਏਗੀ, ਅਸੀਂ ਕ੍ਰਾਈਮ ਨੂੰ ਪ੍ਰੀਵੈਂਟ ਵੀ ਕਰ ਪਾਵਾਂਗੇ ਅਤੇ ਜਿਹੜਾ ਹੈਗਾ ਬੜਾ ਅੱਛਾ ਇਨੀਸ਼ੀਏਟਿਵ ਹੈ।
ਸਰ, ਇਹ ਕੈਮਰੇ ਤਾਂ ਪਹਿਲਾਂ ਵੀ ਇੱਕ ਦੋ ਵਾਰ ਲੱਗੇ ਨੇ ਤੇ ਪ੍ਰੋਬਲਮ ਆ ਜਾਂਦੀ ਕਈ ਵੇਲੇ ਮੇਨਟੇਨੈਂਸ ਦੀ, ਤੇ ਬਾਅਦ ਚ ਇਹਨਾਂ ਨੂੰ ਮਤਲਬ ਰੱਖ ਰਖਾਵ ਦਾ ਕੀ ਇੰਤਜ਼ਾਮ ਕੀਤਾ ਹੈ?
ਬਿਲਕੁਲ ਜੀ, ਤੁਹਾਡੀ ਗੱਲ ਸਹੀ ਹੈ। ਜਿੰਨੇ ਅਸੀਂ ਹੁਣ ਕੈਮਰਾਜ਼ ਲਗਾਏ ਆ, ਇਹਨੂੰ ਮੇਨਟੇਨ ਵੀ ਅਸੀਂ police ਵੱਲੋਂ ਹੀ ਕਰਾਂਗੇ। ਸਾਰੇ ਅਸੀਂ ਹੀ ਕੈਮਰਾ ਚਲਾਏ ਹੈ ਅਤੇ ਇਹ ਜਿਹੜੇ 70 ਕੈਮਰੇ ਲੱਗੇ ਆ ਸਿਟੀ ਦੇ ਵਿੱਚ, ਸਿਟੀ ਦੀ ਸੁਰੱਖਿਆ ਨੂੰ ਮੁੱਖ ਰੱਖਦੇ ਅਸੀਂ ਲਗਾਏ ਹੈ ਅਤੇ ਮੇਨਟੇਨੈਂਸ ਵੀ ਜਿਹੜੀ ਹੈਗੀ ਆ ਉਹ ਡਿਸਟ੍ਰਿਕਟ police ਵੱਲੋਂ ਹੀ ਕੀਤੀ ਜਾਏਗੀ।
ਸਾਥੀਓ, police ਵੱਲੋਂ ਇੰਸਟਾਲ ਕੀਤੇ ਗਏ ਜਿਹੜੇ 70 ਕੈਮਰੇ ਆ ਉਹਨਾਂ ਦੀ ਖੂਬੀਆਂ ਬਾਰੇ ਤੁਹਾਨੂੰ ਜਾਣਕਾਰੀ ਦੇ ਦਿੱਤੀ ਹੈ, ਲੇਕਿਨ ਹੁਣ ਤੁਹਾਨੂੰ ਨਵਾਂ ਸ਼ਹਿਰ ਦੇ ਅਜਿਹੇ ਇੱਕ ਅਫਸਰ ਨਾਲ ਮਿਲਵਾਵਾਂਗੇ ਜਿਨ੍ਹਾਂ ਨੇ 2008 ਵਿੱਚ ਸ਼ਹਿਰ ਨੂੰ 34 ਬੀਟਾਂ ਵਿੱਚ ਡਿਵਾਈਡ ਕਰਕੇ ਵਰਦੀਧਾਰੀ ਚੌਂਕੀਦਾਰਾਂ ਨਾਲ ਤਾਲਮੇਲ ਕ੍ਰੀਏਟ ਕੀਤਾ ਅਤੇ ਨਾਲ ਦੀ ਨਾਲ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ CPO scheme ਚਲਾਈ ਸੀਗੀ, ਜਿਸ ਤੋਂ ਬਾਅਦ ਨਵਾਂਸ਼ਹਿਰ ਦੇ ਅੰਦਰ ਰਾਤ ਵੇਲੇ ਜਿਹੜੇ ਚੋਰ ਆ ਉਹ ਦਾਖਲ ਹੋਣ ਤੋਂ ਡਰਨ ਲੱਗੇ ਸੀ ਤੇ ਚੋਰੀਆਂ ਉੱਤੇ ਬਹੁਤ ਜ਼ਿਆਦਾ ਕੰਟਰੋਲ ਕੀਤਾ ਗਿਆ ਸੀ। ਨਵਾਂਸ਼ਹਿਰ ਦੇ ਵਾਸੀਆਂ ਨੇ ਸੁੱਖ ਦਾ ਸਾਹ ਲਿਆ ਸੀ। ਉਹ ਅਫਸਰ ਹਨ ਜੀ ਡੀਐਸਪੀ ਰਾਜਕੁਮਾਰ ਬਜਾੜ। ਉਹਨਾਂ ਨਾਲ ਵੀ ਅਸੀਂ ਜਿਹੜੇ 70 ਕੈਮਰਾਜ਼ ਨੇ ਉਹਦੇ ਬਾਰੇ ਚਰਚਾ ਕੀਤੀ ਹੈ ਤੇ ਉਹਨਾਂ ਅੱਗੇ ਬੇਨਤੀ ਵੀ ਕੀਤੀ ਕਿ ਨਵਾਂਸ਼ਹਿਰ ਇੱਕ ਵਾਰ ਫਿਰ ਤੋਂ ਡਿਮਾਂਡ ਕਰਦਾ ਹੈ ਕਿ ਸਾਨੂੰ ਸੀਪੀਓ ਸਕੀਮ ਚਾਹੀਦੀ ਹੈ ਜਿਹੜੀ ਤੁਸੀਂ 2008 ਵਿੱਚ ਚਲਾਈ ਸੀ। ਤਾਂ ਜਾਣਦੇ ਉਹਨਾਂ ਨੇ ਸਾਡੀ ਗੱਲ ਦੇ ਉੱਤੇ ਕੀ ਕਿਹਾ। ਨਵੇਂ ਸਾਲ ਦੀਆਂ ਤੇ ਨਾਲ ਦੀ ਨਾਲ ਮੁਬਾਰਕਾਂ ਇਹ ਵੀ ਹੈ ਜੀ ਕਿ ਸੁਣਨ ਚ ਆਇਆ ਕਿ ਸ਼ਹਿਰ ਵਿੱਚ ਨਵੇਂ ਕੈਮਰੇ ਲਗਾਏ ਗਏ ਨੇ ਜੀ। ਕਿੰਨੇ ਨਵੇਂ ਕੈਮਰੇ ਲਗਾਏ ਗਏ ਨੇ ਤੇ ਇਹਨਾਂ ਕੈਮਰਿਆਂ ਕਰਕੇ ਜੁਰਮ ਵਿੱਚ ਕਿਵੇਂ ਰੋਕਥਾਮ ਹੋਵੇਗੀ ਜੀ?
ਸੋ ਸਭ ਤੋਂ ਪਹਿਲਾਂ ਤਾਂ ਮੈਂ ਨਵੇਂ ਸਾਲ ਦੀਆਂ ਤੁਹਾਨੂੰ ਔਰ ਸਾਰੇ ਸ਼ਹਿਰ ਵਾਸੀਆਂ ਨੂੰ ਮੁਬਾਰਕਾਂ ਦਿੰਦਾ। ਸਾਰਿਆਂ ਲਈ ਇਹ ਬਹੁਤ ਸ਼ੁਭ ਹੋਏ, ਸਿਹਤਯਾਬ ਰਹਿਣ ਔਰ ਤਰੱਕੀ ਕਰਨ। ਰਹੀ ਹੁਣ ਤੁਸੀਂ ਗੱਲ ਕੈਮਰਿਆਂ ਦੀ ਕੀਤੀ ਹੈ, ਸੋ ਅਸੀਂ ਜਿਹੜੇ CCTV ਕੈਮਰੇ ਇਸ ਟਾਈਮ ਜਿਹੜੇ 41 ਕੈਮਰੇ ਹੈਗੇ ਆ, ਉਹਨਾਂ ਦਾ ਕੰਟਰੋਲ ਜਿਹੜਾ ਹੈਗਾ ਉਹ ਸਿਟੀ nawanshahr ਥਾਣੇ ਦੇ ਵਿੱਚ ਕੀਤਾ ਗਿਆ ਔਰ 29 ਦੇ ਕਰੀਬ ਕੈਮਰੇ ਜਿਹੜੇ ਸਟੈਟਿਕ ਹੈਗੇ।
ਜੀ।
ਸੋ ਟੋਟਲ 70 ਕੈਮਰੇ ਜਿਹੜੇ ਹੈਗੇ ਸੁਚਾਰੂ ਕੀਤੇ ਗਏ, ਜਿਹੜੇ ਪੂਰੇ ਸ਼ਹਿਰ ਨੂੰ ਕਵਰ ਕਰ ਰਹੇ ਜੀ।
ਜੀ ਸਰ, ਇਹਨਾਂ ਵਿੱਚ ਪਹਿਲੇ ਕੈਮਰੇ ਕਿੰਨੇ ਆ ਜਿਹੜੇ ਮਤਲਬ ਪਹਿਲਾਂ ਵੀ ਲਗਾਏ ਗਏ ਸੀ 15-16 ਦੇ ਅੰਦਰ, ਉਹ ਕਿੰਨੇ ਨੇ ਤੇ ਨਵੇਂ ਕਿੰਨੇ ਨੇ ਜੀ?
ਜਿਹੜੇ ਪਹਿਲੇ ਹੈਗੇ 50 ਦੇ ਕਰੀਬ ਜਿਹੜੇ ਹੈਗੇ ਕੈਮਰੇ ਜਿਹੜੇ ਪਹਿਲੇ ਵਾਲੇ ਚਾਲੂ ਕੀਤੇ ਗਏ।
ਜੀ
ਔਰ ਵਿਸ਼ੇਸ਼ ਤੌਰ 'ਤੇ ਮੈਂ ਜ਼ਿਕਰ ਕਰਨਾ ਚਾਹੂੰਗਾ 8 ਕੈਮਰੇ ਜਿਹੜੇ ਅਸੀਂ ਬਹੁਤ ਐਡਵਾਂਸ ਕਿਸਮ ਦੇ ਲਾਏ, ਪਹਿਲੇ ਨਾਲੋਂ ਜਿਹੜਾ ਫਰਕ ਹੈ। ਔਰ ਉਹ ਐਡਵਾਂਸ ਕਿਸਮ ਦੇ ਕੈਮਰੇ ਇਸ ਤਰ੍ਹਾਂ ਦੇ ਹੈ ਜਿਹੜੇ ਲਾਈਟ ਨੂੰ ਅਬਜ਼ੌਰਬ ਕਰ ਲੈਂਦੇ ਆ ਔਰ ਨੰਬਰ ਪਲੇਟ ਰੀਡਰ ਹੈ, ਔਰ ਉਹਦੇ ਵਿੱਚ ਜਿਹੜਾ ਕੋਈ ਵੀ ਵਹੀਕਲ ਜਿਹੜਾ ਉਹ ਇੱਕ ਵਾਰ ਆ ਗਿਆ, ਉਹਦੀ ਜਿਹੜੀ ਨੰਬਰ ਪਲੇਟ ਹੈਗੀ ਉਹ ਰੀਡ ਹੋ ਜਾਣੀ ਔਰ ਉਹਦੇ ਵਿੱਚ ਸੇਵ ਹੋ ਜਾਣੀ।
ਜੀ। ਮਤਲਬ ਸਰ ਪੂਰਾ ਜਿਹੜਾ ਸ਼ਹਿਰ ਦੀ ਜੰਕਸ਼ਨਸ ਨੇ ਜਾਂ ਆਪਾਂ ਕਹਿ ਲਈਏ ਮੁੱਖ ਮਾਰਗ ਨੇ, ਉਹਨਾਂ ਸਾਰਿਆਂ ਨੂੰ ਕਵਰ ਕਰਦੇ ਜੀ ਇਹ?
ਜੀ ਬਿਲਕੁਲ ਬਿਲਕੁਲ, ਜਿਹੜਾ ਤੁਹਾਡਾ ਸਿਟੀ ਦਾ ਹਾਰਟ ਹੈਗਾ, ਮੈਂ ਸਮਝਦਾ ਉਹ ਬੱਸ ਸਟੈਂਡ ਤੋਂ ਲੈ ਕੇ ਰਾਹੋਂ ਰੋਡ ਜਿਹੜਾ ਹੈਗਾ, ਰੇਲਵੇ ਰੋਡ ਨੂੰ ਰਸਤਾ ਮੁੜਦਾ, ਇਹ ਸਾਰਾ ਸਟ੍ਰੈਚ ਹੈਗਾ ਇਹਨਾਂ 8 ਕੈਮਰਿਆਂ ਨਾਲ ਕਵਰ ਹੈ। ਇਸ ਸਟ੍ਰੈਚ 'ਤੇ ਚੜ੍ਹਨ ਵਾਲਾ ਹਰ ਵਹੀਕਲ ਜਿਹੜਾ ਹੈਗਾ ਉਹ ਇਸ ਕੈਮਰੇ ਦੀ ਨਜ਼ਰ 'ਚ ਹੋਏਗਾ ਔਰ ਉਹਦੀ ਨੰਬਰ ਪਲੇਟ ਚਾਹੇ ਦਿਨ ਹੋਏ ਚਾਹੇ ਰਾਤ, ਉਹ ਪੜ੍ਹੀ ਜਾਏਗੀ।
ਜੀ। ਮਤਲਬ ਸਰ ਆਉਣ ਜਾਣ ਵਾਲਾ ਵਹੀਕਲ ਹਰ ਇੱਕ ਟਰੇਸ ਕੀਤਾ ਜਾ ਸਕਦਾ ਜੀ?
ਬਿਲਕੁਲ, ਆਉਣ ਵਾਲਾ ਵੀ ਅਤੇ ਜਾਣ ਵਾਲਾ ਵੀ, ਇਸ ਢੰਗ ਨਾਲ ਇਹ ਕੈਮਰੇ ਲਾਏ ਗਏ।
ਮਤਲਬ ਰਾਤ ਵੇਲੇ ਵੀ ਨੰਬਰ ਪਲੇਟਾਂ ਟਰੇਸ ਹੋ ਸਕਦੀਆਂ ਜੀ?
ਬਿਲਕੁਲ, ਨਾ ਸਿਰਫ ਨੰਬਰ ਪਲੇਟ ਰੀਡ ਕਰੇਗਾ ਬਲਕਿ ਉਹ ਸੇਵ ਹੋਏਗੀ, ਕੋਈ ਵੀ ਨੰਬਰ ਅਸੀਂ ਪਾ ਕੇ ਕਿਸੇ ਦਾ ਵੀ ਨੰਬਰ ਜਿਹੜਾ ਇੱਥੋਂ ਲੰਘਿਆ ਉਹ ਕੱਢ ਸਕਾਂਗੇ।
ਸਰ ਇੱਕ ਸਵਾਲ ਹੈ ਜੀ, 2015-16 ਵਿੱਚ ਜਿਹੜੇ ਕੈਮਰੇ ਸੀਗੇ, ਬੜੀ ਵਾਰ ਇੱਦਾਂ ਹੋ ਜਾਂਦਾ ਸੀਗਾ ਕਿ ਕੋਸ਼ਿਸ਼ਾਂ ਤਾਂ ਕੀਤੀਆਂ ਜਾਂਦੀ ਸੀ ਲੇਕਿਨ ਜਿਹੜਾ ਨੰਬਰ ਪਲੇਟ ਹੈ ਜੀ ਉਹ ਫੇਡ ਹੋ ਜਾਂਦੀ ਸੀ। ਹੁਣ ਇਹ ਅਪਗ੍ਰੇਡਡ ਜਿਹੜੇ ਕੈਮਰੇ ਯੂਜ਼ ਕੀਤੇ ਜਾ ਰਹੇ ਆ?
ਬਿਲਕੁਲ, ਪਹਿਲਾਂ ਜਿਹੜਾ ਸੀਗਾ ਦਿਨ ਦੇ ਟਾਈਮ ਸਟ੍ਰੈਸ ਦੇ ਕੇ ਅਸੀਂ ਨੰਬਰ ਕੱਢ ਲੈਂਦੇ ਸੀ, ਲੇਕਿਨ ਰਾਤ ਨੂੰ ਨੰਬਰ ਨਹੀਂ ਸੀ ਰੀਡ ਕੀਤਾ ਜਾਂਦਾ ਕਿਉਂਕਿ ਜਿਹੜੀ ਲਾਈਟ ਹੈਗੀ, ਲਾਈਟ ਪੈਣ ਨਾਲ ਕੈਮਰਾ ਜਿਹੜਾ ਫੇਡ ਹੋ ਜਾਂਦਾ ਸੀ ਔਰ ਉਹਦੇ 'ਚ ਮੇਕ ਤੋਂ ਇਲਾਵਾ ਹੋਰ ਕੁਝ ਪਤਾ ਨਹੀਂ ਸੀ ਲੱਗਦਾ।
ਜੀ ਜੀ ਜੀ
ਸੋ ਇਹ ਬੜਾ ਐਡਵਾਂਸ ਕਿਸਮ ਦਾ ਕੈਮਰਾ ਅਸੀਂ ਲਾਇਆ, ਲਗਭਗ 50,000 ਰੁਪਏ ਕੋਸਟ ਕਰ ਜਾਂਦਾ ਇਹ ਕੈਮਰਾ ਲਗਵਾਈ ਦੇ ਵਿੱਚ।
ਜੀ।
ਸੋ ਇਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਪੜ੍ਹਨ ਯੋਗ ਹੋਣਗੀਆਂ।
ਸਰ ਸੁਣਨ ਵਿੱਚ ਇਹ ਵੀ ਆ ਰਿਹਾ ਕਿ ਹੁਣ ਜਿਹੜੇ ਚਲਾਨ ਆ ਉਹ ਥਾਣੇ ਦੇ ਅੰਦਰ ਕਮਰੇ 'ਚ ਬਹਿ ਕੇ ਵੀ ਕੀਤੇ ਜਾ ਸਕਦੇ ਆ, ਉਹਨੂੰ ਵੀ ਜ਼ਰਾ ਸਮਝਾ ਦਿਓ।
ਬਿਲਕੁਲ, ਮੈਂ ਜਿਹੜੀ ਇਸ ਗੱਲ ਨੂੰ ਬੜਾ ਤੁਹਾਨੂੰ ਤਵੱਜੋ ਸਹਿਤ ਦੱਸਣਾ ਚਾਹੂੰਗਾ ਕਿ ਜਿਹੜੇ ਕੋਈ ਵੀ ਬੰਦਾ ਵਾਇਓਲੇਟ ਕਰੇਗਾ ਇਸ ਸਟ੍ਰੈਚ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਟ੍ਰੈਫਿਕ ਰੈਗੂਲੇਸ਼ਨ, ਜਿਹੜਾ ਵਿਜ਼ੀਬਲ ਹੈ, ਜਿੱਦਾਂ ਤਿੰਨ ਚੜ੍ਹੇ ਹੋਏ ਹੈ, ਵਿਦਆਊਟ ਹੈਲਮਟ ਹੈ, ਕੋਈ ਸਿਗਨਲ police ਦਿੰਦੀ ਉਹਨੂੰ ਦੇ ਕੇ ਭੱਜ ਜਾਂਦਾ ਹੈ, ਰੋਂਗ ਪਾਰਕਿੰਗ ਕੀਤੀ ਹੋਈ ਹੈ, ਜਾਂ ਕੋਈ ਵੀ ਵਿਜ਼ੀਬਲ ਇਹੋ ਜਿਹਾ police ਜਿਹੜੀ ਟ੍ਰੈਫਿਕ ਰੈਗੂਲੇਸ਼ਨ ਨੂੰ ਪਾਲਣਾ ਨਹੀਂ ਕਰੇਗਾ, ਉਹਦਾ ਚਲਾਨ ਹੁਣ ਅਸੀਂ ਆਫਿਸ ਦੇ ਵਿੱਚੋਂ ਹੀ ਕੱਟ ਕੇ ਉਹਨੂੰ ਈ ਚਲਾਨ ਰਸਤੇ ਅਸੀਂ ਕਰ ਸਕਾਂਗੇ।
ਸਰ, ਬੜੀ ਵਾਰ ਦੇਖਿਆ ਜਾਂਦਾ ਰੇਲਵੇ ਰੋਡ ਹੋਵੇ, ਕੋਠੀ ਰੋਡ ਹੋਵੇ, ਪਾਰਕਿੰਗ ਨੂੰ ਲੈ ਕੇ ਬਹੁਤ ਸਾਰੀਆਂ ਲੜਾਈਆਂ ਹੋ ਜਾਂਦੀਆਂ, ਲੋਕ ਰੋਂਗ ਪਾਰਕਿੰਗ ਕਰ ਦਿੰਦੇ ਆ ਔਰ ਬਹੁਤੀ ਵਾਰ ਦੁਕਾਨਦਾਰ ਸ਼ਿਕਾਇਤ ਵੀ ਨਹੀਂ ਕਰਦੇ। ਤਾਂ ਹੁਣ ਇਹ ਵੀ ਮਤਲਬ ਅਗਰ ਸਮਾਂ ਬੀਤ ਜਾਣ ਤੋਂ ਬਾਅਦ ਵੀ police ਐਵੀਡੈਂਸ ਕੈਮਰੇ ਵਿੱਚੋਂ ਕੱਢ ਸਕਦੀ ਹੈ ਜੀ?
ਬਿਲਕੁਲ ਜੀ, ਬਿਲਕੁਲ। ਜੇ ਬਾਅਦ 'ਚ ਸ਼ਿਕਾਇਤ ਆਉਂਦੀ ਹੈ ਜਾਂ ਬਾਅਦ 'ਚ ਸਾਡੇ ਧਿਆਨ 'ਚ ਆਉਂਦਾ, ਤਦ ਵੀ ਅਸੀਂ ਇਹ ਦੇਖ ਸਕਾਂਗੇ ਕਿ ਕਿਸ ਬੰਦੇ ਨੇ ਟ੍ਰੈਫਿਕ ਵਾਇਓਲੇਸ਼ਨ ਕੀਤੀ ਹੈ। ਉਹਦਾ ਚਲਾਨ ਜਿਹੜਾ ਹੈਗਾ ਉਹਦੇ ਪਤੇ 'ਤੇ ਘਰੇ ਪਹੁੰਚ ਜਾਏਗਾ। ਇਹ ਇਹਦੇ 'ਚ ਫੀਚਰ ਹੋਏਗਾ।
ਸਰ, ਇਹ ਸਟ੍ਰੈਚ ਕਿੱਥੋਂ ਲੈ ਕੇ ਕਿੱਥੇ ਤੱਕ ਜਿਹੜੇ ਕੈਮਰੇ ਲੱਗੇ ਹੋਏ ਨੇ?
ਇਹ ਬੱਸ ਸਟੈਂਡ, ਆਦਰਸ਼ ਸਕੂਲ ਬੰਗਾ ਰੋਡ ਤੋਂ ਲੈ ਕੇ ਜਿੱਥੇ ਰੇਲਵੇ ਰੋਡ ਨੂੰ ਰਸਤਾ ਮੁੜਦਾ, ਇਹ ਸਾਰਾ ਰਾਹੋਂ ਰੋਡ ਤੱਕ ਦਾ, ਫੱਟੀ ਬਸਤਾ ਚੌਕ, ਸਿਟੀ ਥਾਣੇ ਦਾ ਅੱਗਾ, ਚੰਡੀਗੜ੍ਹ ਚੌਕ, ਅੰਬੇਦਕਰ ਚੌਕ, ਇਹ ਸਾਰੇ ਕਵਰ ਹੋਣਗੇ ਇਹਦੇ 'ਚ।
ਜੀ, ਮੰਜੀ ਸਾਹਿਬ ਗੁਰਦੁਆਰਾ, ਕਰਿਆਮ ਰੋਡ।
ਜਿਹੜੇ ਇਹ ਹੈਗੇ, ਇਹਨਾਂ 'ਤੇ ਅਸੀਂ ਸਟੈਟਿਕ ਕੈਮਰੇ ਲਾਏ ਹੋਏ ਆ ਔਰ ਉੱਥੇ ਸਾਡੀ ਉੱਦਾਂ ਕਵਰੇਜ ਰਹੇਗੀ, ਕੈਮਰੇ ਕਵਰ ਕਰਨਗੇ, ਲੇਕਿਨ ਹਜੇ ਤੱਕ ਜਿਹੜੇ ਐਡਵਾਂਸ ਕੈਮਰੇ ਆ ਉਹ ਇਸ ਸਟ੍ਰੈਚ 'ਚ ਲਾਏ ਗਏ।
ਠੀਕ ਹੈ ਜੀ। ਮਤਲਬ ਕੋਈ ਸ਼ਹਿਰ ਦੇ ਅੰਦਰ ਐਂਟਰ ਕਰਦਾ, ਉਹ ਬਾਹਰ ਕਿੱਥੋਂ ਕਿੱਥੇ ਤੱਕ ਜਾਂਦਾ, ਉਹ ਸਾਰੀ ਡਿਟੇਲ police ਕੋਲ ਰਹੇਗੀ।
ਬਿਲਕੁਲ, ਆਊਟਰ ਸਕਰਟਸ 'ਤੇ ਵੀ ਸਾਡੇ ਕੈਮਰੇ ਸਟੈਟਿਕ ਹੈਗੇ ਆ, ਜਿਹਦੇ ਵਿੱਚ ਅਸੀਂ ਇਹ ਚੀਜ਼ਾਂ ਦੇਖ ਸਕਾਂਗੇ।
ਸਰ, ਇੱਕ ਨਾ ਸ਼ਹਿਰ 'ਚ ਮੰਗ ਉੱਠ ਰਹੀ ਹੈ ਕਿ 2008 ਵਿੱਚ ਤੁਹਾਡੇ ਵੱਲੋਂ ਇੱਕ CPO scheme ਚਲਾਈ ਗਈ ਸੀਗੀ, ਵਰਦੀਧਾਰੀ ਜਿਹੜੇ ਚੌਂਕੀਦਾਰ ਸੀਗੇ, ਉਸ ਸਮੇਂ ਵਿੱਚ ਬਹੁਤ ਵਿਰਾਮ ਲੱਗਿਆ ਸੀ ਜੀ ਚੋਰੀਆਂ ਨੂੰ।
ਜੀ
ਇਹੋ ਜਿਹੀ ਕੋਈ ਹੋਰ ਨਵੀਂ ਸਕੀਮ ਆ ਸਕਦੀ ਹੈ ਜੀ?
ਜੀ ਜੀ। ਬਿਲਕੁਲ, ਤੁਸੀਂ ਜਿਹੜਾ ਬੜਾ ਪੁਰਾਣਾ ਜ਼ਿਕਰ ਕਰ ਦਿੱਤਾ, ਜਿਹਦੇ ਵਿੱਚ ਸ਼ਹਿਰ ਦੇ ਲੋਕਾਂ ਦੇ ਸਹਿਯੋਗ ਨਾਲ ਅਸੀਂ ਸ਼ਹਿਰ ਨੂੰ 34 ਬੀਟਾਂ 'ਚ ਡਿਵਾਈਡ ਕੀਤਾ ਸੀ ਔਰ ਬਕਾਇਦਾ ਟ੍ਰੇਨਿੰਗ ਦੇ ਕੇ ਜਿਹੜੇ ਸੀਗੇ ਅਸੀਂ CPO scheme ਚਲਾਈ ਸੀ ਔਰ ਉਹਦੇ ਵਿੱਚ 80 ਬੀਟਾਂ ਦੀ ਇੱਕ ਦੁਕਾਨ ਸੀਗੀ, ਦੁਕਾਨਾਂ ਦੀ 80 ਦੀ ਬੀਟ ਸੀਗੀ, ਉਹਦੇ 'ਚ ਹੁੰਦਾ ਸੀ ਔਰ ਉਹ ਥਾਣੇ ਆਉਂਦੇ ਸੀ, ਥਾਣੇ ਤੋਂ ਹੀ ਜਾਂਦੇ ਸੀ।
ਜੀ ਜੀ ਜੀ
ਸੋ ਕੋਸ਼ਿਸ਼ ਕਰਾਂਗੇ ਸ਼ਹਿਰ ਦੇ ਸਹਿਯੋਗ ਨਾਲ, ਸ਼ਹਿਰ ਦੇ ਦੁਕਾਨਦਾਰਾਂ ਦੇ ਸਹਿਯੋਗ ਨਾਲ ਇਹਨੂੰ ਰਿਵਾਈਵ ਕਰਨ ਦੀ।
ਜੀ। ਸਰ, ਉਹਨਾਂ ਸਮਿਆਂ ਦੀ ਗੱਲ ਕਰੀਏ ਤਾਂ ਚੋਰੀ ਦੀ ਕਿਤੇ ਕਿਤੇ ਕੋਈ ਵਾਰਦਾਤ ਹੁੰਦੀ ਸੀ, ਉਹ ਵੀ ਚੋਰ ਜਿਹੜੇ ਇਲਾਕਾ ਛੱਡ ਕੇ ਭੱਜ ਗਏ ਸੀ। ਲੋਕ ਹੁਣ ਫਿਰ ਤੋਂ ਉਮੀਦ ਕਰਦੇ ਆ, ਤੁਸੀਂ ਮੌਕੇ ਦੇ ਅਫਸਰ ਹੋ, ਵੱਡੇ ਅਫਸਰ ਹੋ, ਲੋਕ ਉਮੀਦ ਕਰਦੇ ਕਿ ਇਹੋ ਜਿਹੀ ਸਕੀਮ ਚਲਾਈ ਜਾਵੇ।
ਬਿਲਕੁਲ, ਜੇ ਲੋਕ ਉਮੀਦ ਕਰਦੇ, ਲੋਕ ਸਹਿਯੋਗ ਕਰਨਗੇ ਤਾਂ ਡੈਫੀਨੇਟਲੀ ਅਸੀਂ ਇਹ 'ਤੇ ਕੰਮ ਕਰਾਂਗੇ ਜੀ।
ਜੀ ਸਰ, ਹੁਣ ਤੁਸੀਂ ਤਕਰੀਬਨ ਸਾਰੀਆਂ ਜਿਹੜੀਆਂ ਜੰਕਸ਼ਨਸ ਹੈ ਜਾਂ ਆਊਟਸਕਰਟਸ ਕਵਰ ਕਰ ਰਹੇ ਆ, ਆਉਣ ਵਾਲੇ ਸਮੇਂ ਵਿੱਚ ਹੋਰ ਵੀ ਕੋਈ ਅਪਗ੍ਰੇਡੇਸ਼ਨ ਹੋ ਸਕਦੀ ਹੈ ਜੀ?
ਬਿਲਕੁਲ ਬਿਲਕੁਲ, ਅਸੀਂ ਹੁਣ ਹਾਈਵੇ ਜਿਹੜਾ ਹੈਗਾ ਕਰਨਾ ਚਾਹੁੰਦੇ ਹਾਂ। ਮਾਨਯੋਗ SSP doctor Mehtab Singh ji ਦੇ ਦਿਸ਼ਾ ਨਿਰਦੇਸ਼ 'ਤੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਮਹਾਲੋਂ ਬਾਈਪਾਸ ਹੈ, ਲੰਗੜੋਆ ਬਾਈਪਾਸ ਹੈ ਔਰ ਗੜ੍ਹਸ਼ੰਕਰ ਦਾ ਮਹਿੰਦੀਪੁਰ ਚੌਕ ਹੈਗਾ, ਇਹ ਸਾਰੇ ਜਿਹੜੇ ਹੈਗੇ ਆਉਣ ਵਾਲੇ ਸਮੇਂ 'ਚ ਅਸੀਂ ਕਵਰ ਕਰੀਏ, ਉਹਨਾਂ ਇਹਨਾਂ ਇਸੇ ਤਰ੍ਹਾਂ ਦੇ ਲੇਟੈਸਟ ਕੈਮਰੇ ਉੱਥੇ ਲਾਈਏ, ਹਰ ਵਹੀਕਲ ਜਿਹੜਾ ਸਾਡੀ ਨਜ਼ਰ 'ਚ ਹੋਏ।
ਮਤਲਬ ਸਰ, ਹੁਣ ਆਪਾਂ ਇਹ ਉਮੀਦ ਕਰਕੇ ਚੱਲੀਏ ਕਿ ਸ਼ਹਿਰ ਵਿੱਚ ਜੁਰਮ ਦੀ ਜਿਹੜੀ ਆ ਰੋਕਥਾਮ ਪ੍ਰੋਪਰ ਪੂਰਨ ਤੌਰ 'ਤੇ ਹੋਵੇਗੀ ਜੀ।
ਬਿਲਕੁਲ, ਪੂਰੀ ਤਤਪਰਤਾ ਨਾਲ ਅਸੀਂ ਇਸ ਚੀਜ਼ 'ਤੇ ਕੋਸ਼ਿਸ਼ ਕਰਾਂਗੇ।
ਸ਼ੁਕਰੀਆ ਸਰ।
Thank you ਜੀ, thank you.